ਥਾਣਾ ਕੈਂਟੋਨਮੈਂਟ ਵੱਲੋਂ ਪਤਨੀ ਦਾ ਨਾਜਾਇਜ਼ ਸੰਬੰਧਾਂ ਬਾਰੇ ਸ਼ੱਕ ਹੋਣ ਤੇ ਪਤੀ ਵੱਲੋਂ ਲੁਹਾਰਕਾ ਰੋਡ ਵਿਖੇ ਸਿਕਿਉਰਿਟੀ ਗਾਰਡ ਦੇ ਕਤਲ ਦੇ ਮਾਮਲੇ ਨੂੰ ਬਾਰਾਂ ਘੰਟਿਆਂ ਅੰਦਰ ਟਰੇਸ ਕਰਕੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਫੜੇ ਗਏ ਮੁਲਜ਼ਮ ਸੁਖਵਿੰਦਰ ਸਿੰਘ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਮ੍ਰਿਤਕ ਵਰਿੰਦਰ ਸਿੰਘ ਦੇ ਨਾਲ ਨਾਜਾਇਜ਼ ਸੰਬੰਧ ਹਨ। ਇਸ ਸੰਬੰਧੀ ਪ੍ਰੈਸ ਵਾਰਤਾ ਦੌਰਾਨ D C P law and order Alam Vijay Singh ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਏਡੀਸੀਪੀ ਦੋ ਸ਼੍ਰੀ ਹਰਪਾਲ ਜੀ ਤੇ ਮੈਡਮ ਅਮਨਦੀਪ ਕੌਰ ਐਸਐਚਓ ਕੈਂਟੋਨਮੈਂਟ, ਇਹਨਾਂ ਨੇ ਕੇਸ ਰਜਿਸਟਰ ਕੀਤਾ ਹੈ F I R number ਇੱਕ ਸੌ ਸਤਾਈ ਛੱਬੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਪੰਜ ਬੀਐਨਐਸ ਐਕਟ। ਇਹਦੇ 'ਚ ਅਹ, ਜਿਹੜਾ ਡਿਸੀਜ਼ਡ ਬੰਦਾ ਹੈ, ਉਹਦਾ ਨਾਮ ਹੈ ਵਰਿੰਦਰ ਸਿੰਘ, ਉਹਦੀ ਉਮਰ ਤਕਰੀਬਨ ਚਾਲੀ ਸਾਲ ਹੈ। ਉਹਦਾ ਕਤਲ ਹੋਇਆ ਸੀ ਕੱਲ ਲੁਹਾਰਕਾ ਰੋਡ ਤੇ ਅਹ, ਤਕਰੀਬਨ ਸਵਾ ਪੰਜ ਵਜੇ ਸ਼ਾਮੀ, ਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਤੇ ਉਹਨਾਂ ਦੀ ਟੀਮ ਨੇ ਕੇਸ ਟ੍ਰੇਸ ਕਰ ਲਿਆ ਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ। ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Balbir Singh, ਦੂਸਰਾ ਦੂਸਰੇ ਦਾ ਨਾਮ ਹੈ ਅ, ਗੁਰਪ੍ਰੀਤ ਸਿੰਘ ਅਲਾਇਸ ਗੋਪੀ। ਇਹਨਾਂ ਦੀ ਉਮਰ ਤਕਰੀਬਨ ਸੈਂਤੀ ਸਾਲ ਤੇ ਤੇਤੀ ਸਾਲ ਹੈਗੀ ਹੈ। ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ, ਉਹਦੀ ਵਾਈਫ ਦਾ ਨਾਮ ਜੋਤੀ ਹੈ ਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ, ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ ਹੈ ਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ, ਉਹ ਬਦਲੇ ਦੀ ਭਾਵਨਾ ਨਾਲ ਅਹ, ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ। ਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ, ਉਹ ਆਪਣੇ ਬ੍ਰਦਰ ਨੂੰ, ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ ਤੇ ਜਿਹੜਾ ਜਿਹੜਾ ਵਹੀਕਲ ਤੇ ਗਏ ਸੀ ਆਪਣਾ ਸਪਲੈਂਡਰ ਤੇ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ, ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ। ਤੇ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੂੰ ਉਹਨੂੰ ਅਸੀਂ ਫੜਿਆ ਉੱਥੋਂ ਜੰਮੂ ਬੱਸ ਸਟੈਂਡ ਦੇ ਲਾਗਿਓਂ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਨੂੰ ਅਸੀਂ ਬਟਾਲਿਓਂ ਫੜਿਆ। ਤੇ ਜਿਹੜਾ ਸੁਖਵਿੰਦਰ ਸਿੰਘ, ਉਹ ਆਟੋ ਡਰਾਈਵਰ ਦਾ ਕੰਮ ਕਰਦਾ ਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ।